ਗਲਤੀ ਹੋ ਗਈ।
ਹੂਟਰ ਅਲਾਊਡ ਹੈ? ਫਿਰ ਕਿਵੇਂ ਲਾਇਆ, ਕਿਵੇਂ ਹੋਇਆ?
ਉਹ ਪਹਿਲਾਂ ਤਾਂ ਗੱਡੀ ਲਈ ਸੀ ਨਾ, ਪਹਿਲਾਂ ਲੱਗਿਆ ਹੋਇਆ।
ਕੀ ਤੋਂ ਲਈ ਸੀ ਜੀ? ਹੈ, ਚਲੋ, ਕਿੱਥੇ ਮਿਲਾ ਪੋਸਟਡ, ਕਿੱਥੇ ਹੋ?
ਮੈਂ ਡਰਾਈਵਰ।
ਹਾਂਜੀ, ਟ੍ਰੈਫਿਕ 'ਚ। ਇਹ ਗੱਡੀ ਹੈ ਜੀ, ਸਾਰੇ ਪਾਸੇ ਦੇ ਕਾਲੇ ਲੱਗੇ ਹੋਏ ਨੇ, ਹੂਟਰ ਲੱਗਿਆ ਹੋਇਆ ਗੱਡੀ 'ਚ। ਇਹ ਭਾਈ ਸਾਹਿਬ ਆਉਂਦੇ ਆ, ਪੁੱਛਦੇ ਆ ਕੌਣ ਨੇ, ਪਿੱਛੇ ਹੂਟਰ ਮਾਰਦੇ ਆਉਂਦੇ ਆ। ਸਾਰੀ ਗੱਡੀ ਜਿਹੜੀ ਹੈ ਜੀ, ਆ ਦੇਖੋ ਪਰਦੇ ਲੱਗੇ ਆ ਤੇ ਅਸੀਂ ਇਸ ਵਕਤ ਅਦਾਲਤਾਂ ਦੇ ਵਿੱਚ ਆ। ਠੀਕ ਹੈ ਜੀ। ਅਹ ਇੱਥੇ ਐਸਐਸਪੀ ਸਾਹਿਬ ਦਾ ਆਫਿਸ, ਡੀਸੀ ਸਾਹਿਬ ਦਾ ਆਫਿਸ ਤੇ ਇਹ ਭਾਈ ਸਾਹਿਬ ਨੇ। ਅੱਛਾ ਭਾਈ ਸਾਹਿਬ, ਆਪਾਂ ਹੂਟਰ ਮਾਰਦੇ ਆ ਰਹੇ ਸੀ, ਆਥੋਰਾਈਜ਼ਡ ਆ ਤੁਹਾਨੂੰ ਹੂਟਰ ਮਾਰਨਾ ਹੈ ਜੀ? ਫੇਰ ਜੈਡ ਬਲੈਕ ਕੀਤੀ ਹੈ, ਤੁਸੀਂ ਪੁਲਿਸ ਮੁਲਾਜ਼ਮ ਹੋ। ਹੈ ਜੀ,
ਗਲਤੀ ਹੋ ਗਈ।
ਹੂਟਰ ਅਲਾਊਡ ਹੈ? ਫਿਰ ਕਿਵੇਂ ਲਾਇਆ, ਕਿਵੇਂ ਹੋਇਆ?
ਉਹ ਪਹਿਲਾਂ ਤਾਂ ਗੱਡੀ ਲਈ ਸੀ ਨਾ, ਪਹਿਲਾਂ ਲੱਗਿਆ ਹੋਇਆ।
ਕੀ ਤੋਂ ਲਈ ਸੀ ਜੀ? ਹੈ, ਚਲੋ, ਕਿੱਥੇ ਮਿਲਾ ਪੋਸਟਡ, ਕਿੱਥੇ ਹੋ?
ਮੈਂ ਡਰਾਈਵਰ।
ਹੈ ਜੀ, ਟ੍ਰੈਫਿਕ 'ਚ। ਵਾਹ, ਕੀ ਬਾਤ ਹੈ। ਤੁਸੀਂ ਟ੍ਰੈਫਿਕ 'ਚ ਪੋਸਟਡ ਹੋ ਤੇ ਟ੍ਰੈਫਿਕ ਵਾਲੇ ਬੰਦੇ ਹੀ ਕਾਲੇ ਲਾਏ ਹੋਏ ਨੇ ਇਹਨਾਂ ਨੇ। ਆ ਗੱਡੀ ਦਾ ਨੰਬਰ ਹੈ, ਪਿੱਛੇ ਹੂਟਰ ਮਾਰ ਰਹੇ ਸੀ। ਚਲੋ ਜੀ।
ਇਹ ਇੱਕ ਸਾਡੇ ਹੋਮਗਾਰਡ ਦਾ ਜਵਾਨ ਆ ਅਰਸ਼ਦੀਪ ਸਿੰਘ, ਉਹ ਐਸੇ ਗੱਡੀ ਦੇ ਵਿੱਚ ਜਿਹਦਾ ਨੰਬਰ ਪੀ ਵੀ ਜ਼ੀਰੋ ਤਿੰਨ ਬੀ ਆਰ ਪੈਂਤੀ ਸਤਾਈ ਨੰਬਰ ਦੇ ਵਿੱਚ ਉਸਨੇ ਇੱਕ ਤਾਂ ਕਾਲੀਆਂ ਜਾਲੀਆਂ ਲਗਾਈਆਂ ਹੋਈਆਂ ਸੀ ਤੇ ਇੱਕ ਉਹਦੇ ਵਿੱਚ ਉਹਨੇ ਹੂਟਰ ਲਗਾਇਆ ਹੂਟਰ ਲਗਾਇਆ ਸੀ ਜਿਸ ਨੂੰ ਉਹਦੀ ਵਰਤੋਂ ਕਰ ਰਿਹਾ ਸੀ। ਤੇ ਇਹਦਾ ਅਸੀਂ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਸਤੱਤਰ ਦੇ ਅਧੀਨ ਅਨਆਥੋਰਾਈਜ਼ ਜਿਹੜੀਆਂ ਕਾਲੀਆਂ ਜਾਲੀਆਂ ਲਾਉਣਾ ਤੇ ਹੂਟਰ ਵਜਾਉਣ ਦੇ ਅਧੀਨ ਅਸੀਂ ਉਹਦਾ ਚਲਾਨ ਕੀਤਾ। ਤੇ ਇੱਥੇ ਇਹ ਵਰਣਨਯੋਗ ਆ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਵੀ ਚਾਹੇ ਕੋਈ ਪਬਲਿਕ ਦਾ ਮੈਨ ਆ, ਚਾਹੇ ਕੋਈ ਪੁਲਿਸ ਮੁਲਾਜ਼ਮ ਆ, ਜਿਹੜਾ ਵੀ ਮੋਟਰ ਵਹੀਕਲ ਐਕਟ ਦੀਆਂ ਉਲੰਘਣਾ ਕਰਦਾ ਉਸ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ। ਇਸੇ ਲੜੀ ਦੇ ਵਿੱਚ ਹੀ ਅਸੀਂ ਇਹਦੇ ਬਰਖਲਾਫ ਅਸੀਂ ਕਾਰਵਾਈ ਕੀਤੀ ਆ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਬੇਨਤੀ ਕਰਨੀ ਚਾਹੁੰਦਾ ਚਾਹੁੰਦੇ ਹਾਂ ਵੀ ਜਿਹੜੇ ਆਮ ਲੋਕ ਆ, ਇੱਕ ਤਾਂ ਆਪੋ ਆਪਣੇ ਵਹੀਕਲਾਂ ਤੋਂ ਕਾਲੀਆਂ ਜਾਲੀਆਂ ਤੇ ਕਾਲੀਆਂ ਫਿਲਮਾਂ ਤੇ ਦੂਸਰਾ ਜਿਹੜੇ ਹੂਟਰ ਆ ਤੇ ਇੱਕ ਮੋਡੀਫਾਈਡ ਵਹੀਕਲ ਜਿਹੜੇ ਲੈ ਕੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਆ, ਤੇ ਉਹ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਬਰਖਲਾਫ ਅਸੀਂ ਸਖਤ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ ਸਾਰੇ ਪਾਸੇ ਦੇ ਕਾਲੇ ਲੱਗੇ ਹੋਏ ਨੇ, ਹੂਟਰ ਲੱਗਿਆ ਹੋਇਆ ਗੱਡੀ 'ਚ। ਭਾਈ ਸਾਹਿਬ ਆਉਂਦੇ ਆ, ਪੁੱਛਦੇ ਆ ਕੌਣ ਨੇ, ਪਿੱਛੇ ਹੂਟਰ ਮਾਰਦੇ ਆਉਂਦੇ ਆ। ਸਾਰੀ ਗੱਡੀ ਜਿਹੜੀ ਹੈ ਜੀ, ਆ ਦੇਖੋ ਪਰਦੇ ਲੱਗੇ ਆ ਤੇ ਅਸੀਂ ਇਸ ਵਕਤ ਅਦਾਲਤਾਂ ਦੇ ਵਿੱਚ ਆ। ਠੀਕ ਹੈ ਜੀ। ਇੱਥੇ ਐਸਐਸਪੀ ਸਾਹਿਬ ਦਾ ਆਫਿਸ, ਡੀਸੀ ਸਾਹਿਬ ਦਾ ਆਫਿਸ ਤੇ ਇਹ ਭਾਈ ਸਾਹਿਬ ਨੇ। ਅੱਛਾ ਭਾਈ ਸਾਹਿਬ, ਆਪਾਂ ਹੂਟਰ ਮਾਰਦੇ ਆ ਰਹੇ ਸੀ, ਆਥੋਰਾਈਜ਼ਡ ਆ ਤੁਹਾਨੂੰ ਹੂਟਰ ਮਾਰਨਾ ਹੈ ਜੀ? ਫੇਰ ਜੱਟ ਵਾਲਾ ਕੀਤੀ ਆ, ਤੁਸੀਂ ਪੁਲਿਸ ਮੁਲਾਜ਼ਮ ਹੋ ਹੈ ਜੀ?
ਗਲਤੀ ਹੋ ਗਈ, ਗਲਤੀ ਹੋ ਗਈ।
ਹੂਟਰ ਅਲਾਊਡ ਹੈ? ਫਿਰ ਕਿਵੇਂ ਲਾਇਆ, ਕਿਵੇਂ ਹੋਇਆ?
ਉਹ ਪਹਿਲਾਂ ਤਾਂ ਗੱਡੀ ਲਈ ਸੀ ਨਾ, ਪਹਿਲਾਂ ਲੱਗੀ ਹੋਈ।
ਕੀ ਤੋਂ ਲਈ ਸੀ ਜੀ? ਹੈ, ਚਲੋ।
ਇਹ ਇੱਕ ਸਾਡੇ ਹੋਮਗਾਰਡ ਦਾ ਜਵਾਨ ਆ ਅਰਸ਼ਦੀਪ ਸਿੰਘ, ਉਹ ਐਸੇ ਗੱਡੀ ਦੇ ਵਿੱਚ ਜਿਹਦਾ ਨੰਬਰ ਪੀ ਵੀ ਜ਼ੀਰੋ ਤਿੰਨ ਬੀ ਆਰ ਪੈਂਤੀ ਸਤਾਈ ਨੰਬਰ ਦੇ ਵਿੱਚ ਉਸਨੇ ਇੱਕ ਤਾਂ ਕਾਲੀਆਂ ਜਾਲੀਆਂ ਲਗਾਈਆਂ ਹੋਈਆਂ ਸੀ ਤੇ ਇੱਕ ਉਹਦੇ ਵਿੱਚ ਉਹਨੇ ਹੂਟਰ ਲਗਾਇਆ ਹੂਟਰ ਲਗਾਇਆ ਸੀ ਜਿਸ ਨੂੰ ਉਹਦੀ ਵਰਤੋਂ ਕਰ ਰਿਹਾ ਸੀ। ਤੇ ਇਹਦਾ ਅਸੀਂ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਸਤੱਤਰ ਦੇ ਅਧੀਨ ਅਨਆਥੋਰਾਈਜ਼ ਜਿਹੜੀਆਂ ਕਾਲੀਆਂ ਜਾਲੀਆਂ ਲਾਉਣਾ ਤੇ ਹੂਟਰ ਵਜਾਉਣ ਦੇ ਅਧੀਨ ਅਸੀਂ ਉਹਦਾ ਚਲਾਨ ਕੀਤਾ।